ਕੋਈ ਨਹੀਂ, ਕੋਈ ਨਹੀਂ ਬਾਈ, ਫੜ ਲੈਣੇ।
ਜੇ ਜਚਿਆ ਤਾਂ ਆਪਾਂ ਕਹਿ ਦਾਂਗੇ ਬਾਪੂ ਲੈ ਜਾ ਯਾਰ।
ਕਿੰਨੇ ਦਾ ਯਾਰ ਜਿਹੜਾ ਵਧੀਆ ਨੋਟ ਕੱਢਿਆ ਯਾਰ, ਜਿਹੜਾ ਭਾਵੇਂ ਸੌਦਾ ਬਣ ਜੂ।
ਤੁਹਾਡੇ ਚ ਨੂੰ ਘੇਰ। ਵਧੀਆ।
ਹੂੰ।
ਲਓ ਸਰ।
ਲੈ ਫੜ, 16,000 ਦੇ ਪਾਇਆ।
ਲੈ, 16,000 ਦੀਆਂ ਪੱਠਾਂ ਆਉਂਦੀਆਂ ਬਾਪੂ ਜੀ ਆ ਵੀ ਹਾਂ, ਕਿਹੜੀਆਂ ਗੱਲਾਂ 'ਚ ਫਿਰਦੇ ਆ।
ਯਾਰ ਫਿਰ ਹੁਣ ਤੂੰ ਗੁੱਸਾ ਕਰ ਗਿਆ, ਤੇਰਾ ਗੁੱਸਾ ਕਰਾਂ ਨਹੀਂ ਬਾਈ ਯਾਰ।
ਨਹੀਂ, ਫਿਰ ਤੁਹਾਨੂੰ ਪਤਾ ਜਿੰਨੇ ਦਾ ਮਾਲ ਉਹਨਾਂ ਦਾ ਲਾਓ ਨਾ ਘੱਟੋ ਘੱਟ।
ਉਹ ਤੇਰੇ ਮੈਂ ਹੋਰ ਵੀ ਪਕਾ ਦੂੰ ਵਿੱਚੋਂ, ਜੇ ਇਹਨਾਂ ਦਾ ਬਣ ਕੇ ਦੋਨਾਂ ਦਾ ਨਾ, ਫਿਰ ਇਹਨਾਂ ਵੀ ਬਣ ਜੂ।
ਨਹੀਂ ਨਹੀਂ, ਕੋਈ ਗੱਲ ਨਹੀਂ, ਜੇ ਬਣ ਜੂ ਤਾਂ ਆਪਾਂ ਨੂੰ ਆ, ਕਿਉਂਕਿ ਆਪਾਂ ਨੂੰ ਕੁਛ ਰੋਟੀ ਦਾ ਮਿਲੇ।
ਫਿਰ ਤੂੰ ਉਹਨੂੰ ਅਸ ਰੋਟੀ ਦੇ ਕਿੱਥੇ ਬਣੂ ਯਾਰ?
ਚੱਲ 23 ਦੀਆਂ ਲੈ ਜਾ ਬਾਪੂ ਯਾਰ।
ਥੱਲੇ ਆ 20 ਤੋਂ ਥੱਲੇ ਆ ਕੇ ਦੇ, ਬੱਠਾਂ ਦੇ ਦੇਣੀਆਂ ਨੇ ਯਾਰ।
ਨਹੀਂ, ਪੱਕਾ ਮੁੱਲ ਲਾ ਲੈ ਗਿਆ ਤੂੰ ਯਾਰ।
ਨਾ, ਥੱਲੇ ਆ 20 ਤੋਂ ਥੱਲੇ ਆ ਕੇ ਦੇ ਯਾਰ। ਬਾਹਰ ਕੋਨਾ ਦੀ ਗੱਲ ਨਹੀਂ ਹੈਗੀ ਯਾਰ।
ਤੂੰ ਦੱਸ ਕੀ ਕਹਿੰਦਾ? ਚੱਲ ਚੱਲ ਕੋਈ ਨਹੀਂ, ਲਾ ਤੂੰ ਕੀ ਲਾਉਣਾ, ਪਤਾ ਤਾਂ ਲੱਗੇ ਤੇਰਾ।
ਹੋਰ ਪਾ ਲਾ 1000 ਰੁਪਿਆ।
ਨਹੀਂ ਹੋਣਾ।
ਹੋਰ ਕਿੱਥੇ ਹੋਣਗੀਆਂ ਯਾਰ? ਕਿਉਂ ਮੋਹਣੀ ਖਰਾਬ ਕਰੀ ਜਾਣਾ ਯਾਰ?
ਨਹੀਂ ਬਾਪੂ, ਮੈਂ ਤਾਂ ਆਪ ਬੋਣੀ ਕਰਨੀ ਤੜਕੋ ਤੜਕੇ, ਮੈਂ ਤਾਂ ਕਿਹੜਾ ਕੋਈ ਵੇਚਿਆ ਕੋਈ, ਕਿਉਂਕਿ ਤੈਨੂੰ ਵੀ ਪਤਾ ਪਈ ਯਾਰ ਪੱਠਾ ਕਿਹੋ
ਕਰ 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 ਕੌਣੀ ਕਰ ਫਿਰ ਤੈਨੂੰ ਇਹ ਕਹੀਦਾ ਯਾਰ।
ਉਹ ਤੇਰੇ ਜੇ ਇਹ ਦੋ ਦੋ ਦਾ ਸੌਦਾ ਬਣ ਗਿਆ ਨਾ, ਤੇਰਾ ਵੀ ਹੁਣੀ ਪੜਦਾ ਇਹੀ ਬੰਦੇ ਤੋਂ ਦਵਾ ਦੂੰ।
ਜੀਆਂ ਬੋਣੀਆਂ ਹੈਗੀਆਂ। ਹਾਂ,
ਆਪਾਂ ਦੇਖੋ ਕਹਿ ਕੇ ਲੈਣਾ ਯਾਰ, ਆਹ ਦੇਖੋ ਕਹਿ ਕੇ ਲਊ।
ਨਹੀਂ ਨਹੀਂ, ਇਹ ਤਾਂ ਗੱਲ ਠੀਕ ਆ। ਫਿਰ ਐਂ ਕਰੋ, ਢੇਰੀ ਜੀ ਪਾ ਲਓ। ਕੋਈ ਗੱਲ ਨਹੀਂ, ਢੇਰੀ ਜੀ ਪਾ ਲਾ, ਸਾਰੀਆਂ ਕਰ ਲਾ, ਸਾਰੀਆਂ ਖੀਰੀਆਂ ਹੀ ਆ, ਉਸ ਹਿਸਾਬ ਨਾਲ ਮੁੱਲ ਹੋ ਜੂ।
ਸਾਰੇ ਮੈਂ ਬਹੁਤ ਸੱਤ ਨੂੰ ਪਾ ਦਿੰਦੇ ਹੈਗੇ ਯਾਰ।
ਨਹੀਂ, 7000 ਨੂੰ ਤਾਂ ਬਾਪੂ ਕਿੱਥੇ ਮਿਲਦੀਆਂ ਪੱਠਾ, ਤਾਂ ਇਹਨੂੰ ਵੀ ਪਤਾ ਹੀ ਆ।
ਉਹ ਬਥੇਰੇ ਮਰ ਜਾਂਦੇ ਨੇ ਯਾਰ।
ਉਹ ਨਹੀਂ ਯਾਰ, ਜਾਂ ਤਾਂ ਸਾਰੀਆਂ
ਯਾਰ ਇੱਕ ਹੀ ਮੁੱਲ ਕਰ, ਮੁੱਲ ਇੱਕ ਹੀ ਕਰ ਮੇਰਾ ਭਰਾ ਬਣ ਕੇ। ਆਹ ਤੇਰੀ ਕਾਲੀ ਪੱਠ ਦੇ ਛਾਲੇ ਵੀ ਹੋਏ ਹੋਏ ਆ।
ਬੋਲ।
500 ਹੋਰ ਪਾ ਦੇ।
ਉਹ ਨਹੀਂ ਬਾਪੂ, ਕਿਹੜਿਆਂ ਫਿਰਦਾ ਯਾਰ, ਕਿਹੜਿਆਂ ਗੱਲਾਂ
ਹੁਣ ਫਿਰ ਕੀ ਕਹਿੰਦਾ ਤੂੰ ਯਾਰ?
ਬਾਲੇ ਕੱਚੇ ਮੁੱਲ ਥੱਲੇ ਤੇ ਫਿਰਦਾ 22,000 ਦੀਆਂ ਦੇਣੀਆਂ ਬਾਪੂ।
ਥੱਲੇ ਆ 20 ਥੱਲੇ ਕੇ ਦੇਣੀ ਨੇ, 20 ਥੱਲੇ ਆਉਂਦਾ ਨਹੀਂ।
ਨਹੀਂ 20।